ਹੋ ਤੁੱਕੇ ਨੂੰ ਬਣਾ ਦਿੰਦਾ ਤੀਰ ਮੇਰਾ ਪੀਰ, ਤੁੱਕੇ ਨੂੰ ਬਣਾ ਦਿੰਦਾ ਤੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਦਾਤਾ ਮੇਰਾ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ। ਉਹ ਜਿਹੜਾ ਜਾਣਦਾ ਉਹ ਤਾਂ ਮੰਨਦਾ ਏ, ਇਹ ਇਸ਼ਕ ਹੀ ਘੁੰਗਰੂ ਬੰਨ੍ਹਦਾ ਏ। ਗੱਲਾਂ ਚੋਂ ਗੱਲ ਨਿਕਲਦੀ ਏ, ਉਹ ਗੱਲਾਂ ਚੋਂ ਬਚਦਾ ਫਿਰਦਾ ਏ। ਨਾ ਸੱਥ ਬੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ ਏ। ਨਾ ਸੱਥ ਬੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ ਏ। ਇਸ਼ਕ ਹੈ ਬਾਬਿਓ, ਇਹ ਗਲੀਆਂ 'ਚ ਨਚਾਉਂਦਾ ਏ। ਹੋ ਦਰ ਆਏ ਮੰਗਤੇ ਦੀ ਲਾਜ ਰੱਖਦਾ, ਹੋ ਮੰਗਤੇ ਦੇ ਸਿਰ ਤੇ ਵੀ ਤਾਜ ਰੱਖਦਾ। ਹਾਏ ਪਾਣੀ ਨੂੰ ਵੀ ਕਰ ਦਿੰਦਾ ਏ, ਪਾਣੀ ਨੂੰ ਵੀ ਕਰ ਦਿੰਦਾ, ਪਾਣੀ ਨੂੰ ਵੀ ਕਰ ਦਿੰਦਾ ਖੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਦਾਤਾ ਮੇਰਾ। ਸੋਨਾ ਚਾਂਦੀ ਹੀਰੇ ਮੋਤੀ ਲੋਕੀ
ਜੀ ਸਰਕਾਰ, ਜੈ ਬਾਬਾ ਸਮੀਮ ਸਾਹਿਬਜ਼ਾਦਾ ਜੀ, ਜੈ ਬਾਬਾ ਗੋਬਿੰਦ ਕੁਸ਼ਾਚਾਰੀਆ ਜੀ, ਧੰਨ ਧੰਨ ਬਾਬਾ ਜੱਕ ਰਾਮ ਸ਼ਾਹ ਜੀ। ਸਾਡੇ ਪੀਰ ਬਾਬਾ ਜਾਨੀ ਸ਼ਾਹ ਜੀ ਦੇ ਦਰਬਾਰ ਤੇ ਸਾਲਾਨਾ ਜੋੜ ਮੇਲਾ ਹਰ ਸਾਲ ਜੇਠ ਦਾ ਜੇਠਾ ਵੀਰਵਾਰ ਮਨਾਇਆ ਜਾਂਦਾ ਹੈ। ਮੇਲੇ ਦੇ ਉੱਤੇ ਨਕਲਾਂ, ਕਵਾਲ ਔਰ ਕਲਾਕਾਰ ਦੋ ਦਿਨ ਵਾਸਤੇ ਸ਼ੁੱਕਰਵਾਰ ਔਰ ਵੀਰਵਾਰ ਦੇ ਦਿਨ ਕਰਾਇਆ ਜਾਂਦਾ ਹੈ ਔਰ ਨਗਰ ਦੀ ਸੰਗਤ ਸਮੇਤ ਪੰਚਾਇਤ ਕਮੇਟੀ ਦੇ ਅਧੀਨ ਇਹ ਜੋ ਪ੍ਰੋਗਰਾਮ ਬਾਬਾ ਜਾਨੀ ਸ਼ਾਹ ਜੀ ਦੇ ਦਰਬਾਰ ਤੇ ਹੋ ਰਹੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ, ਆਲੇ ਦੁਆਲੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਕਰਵਾਏ ਜਾਂਦੇ ਨੇ। ਸਭ ਸੰਗਤਾਂ ਹੁੰਮ ਹੁਮਾ ਕੇ ਦਰਬਾਰ ਦੇ ਉੱਤੇ ਨਤਮਸਤਕ ਹੁੰਦੀਆਂ ਨੇ, ਬਹੁਤ ਸਹਾਇਤਾ ਕਰਦੇ ਨੇ। ਪੀਰ ਬਾਬਾ ਜਾਨੀ ਸ਼ਾਹ ਜੀ ਦੇ ਜੋੜ ਮੇਲਿਆਂ ਦੇ ਸਾਰਿਆਂ ਨੂੰ ਖੁਸ਼ੀਆਂ, ਸਾਰਿਆਂ ਨੂੰ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਜੈਕਾਰਾ ਬਾਬਾ ਜਾਨੀ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।